Sidhu ਬਾਈ ਨੂੰ ਪਿਆਰ ਕਰਨ ਵਾਲੇ ਅੱਜ ਵੀ Sidhu ਬਾਈ ਨੂੰ ਓਨਾ ਹੀ ਜ਼ਿਆਦਾ ਪਿਆਰ ਕਰਦੇ ਨੇ, ਜਿੰਨਾ ਕਿ ਉਹਨੂੰ ਜਿਉਂਦੇ ਜੀ ਪਿਆਰ ਕਰਦੇ ਸੀ। Sidhu ਬਾਈ ਹਮੇਸ਼ਾ ਹੀ ਸਾਰਿਆਂ ਨੂੰ ਪਿਆਰ ਕਰਦਾ ਤੇ ਹਰ ਕਿਸੇ ਨੂੰ ਇੱਜ਼ਤ ਮਾਣ ਦਿੰਦਾ, ਚਾਹੇ ਉਹ ਛੋਟਾ, ਚਾਹੇ ਵੱਡਾ ਤੇ ਚਾਹੇ ਬਜ਼ੁਰਗ ਹੋਵੇ। ਹਾਂ, ਬਟ ਜਿਹੜਾ ਉਸ ਨੂੰ ਗਲਤ ਕਹਿੰਦਾ ਸੀ ਜਾਂ ਉਸ ਦੇ ਅੱਗੇ ਅੜਦਾ ਸੀ, ਤੇ ਫਿਰ ਉਹ ਵੀ ਆਪਣੀ ਅਣਖ ਪੂਰੀ ਹੀ ਰੱਖਦਾ ਸੀ Sidhu ਬਾਈ। ਬਾਕੀ ਤੁਹਾਨੂੰ ਤਾਂ ਪਤਾ ਹੀ ਹੈ Sidhu ਬਾਈ ਦੇ ਗਾਣਿਆਂ ਦਾ ਤੇ ਉਹਨਾਂ ਦੀ ਇਮੇਜ ਦਾ। Sidhu ਬਾਈ ਦਿਲ ਦਾ ਬਹੁਤ ਹੀ ਵਧੀਆ ਬੰਦਾ ਤੇ ਦਿਲ ਦਾ ਅਮੀਰ ਦਿਲਦਾਰ ਬੰਦਾ ਸੀ ਤੇ ਜੋ ਵੀ ਕੰਮ ਕਰਦਾ ਬੜੀ ਹੀ ਇਮਾਨਦਾਰੀ ਦੇ ਨਾਲ ਕਰਦਾ। ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਸੁਪਰ ਡੁਪਰ ਹਿੱਟ ਗਾਣੇ ਦਿੱਤੇ ਹੈ Sidhu ਬਾਈ ਨੇ। ਬਾਕੀ ਦੋਸਤੋ, ਤੁਹਾਨੂੰ ਕਿਹੜਾ ਗਾਣਾ ਸਭ ਤੋਂ ਵਧੀਆ ਲੱਗਦਾ ਹੈ Sidhu ਬਾਈ ਦਾ, ਕਮੈਂਟ ਵਿੱਚ ਜ਼ਰੂਰ ਦੱਸਿਓ। ਬਾਕੀ Sidhu ਬਾਈ ਦੇ ਇਸ ਦੁਨੀਆ ਤੇ ਜਾਣ ਤੋਂ ਬਾਅਦ ਪੰਜਾਬੀ ਇੰਡਸਟਰੀ ਨੂੰ ਜੋ ਘਾਟਾ ਪਿਆ ਹੈ, ਕਦੀ ਵੀ ਪੂਰਾ ਨਹੀਂ ਹੋ ਸਕਦਾ। ਤੇ Sidhu ਬਾਈ ਦੇ ਇਸ ਦੁਨੀਆ ਤੇ ਜਾਣ ਤੋਂ ਬਾਅਦ ਹੋਰ ਵੀ ਜ਼ਿਆਦਾ ਫੈਨ ਫੋਲੋਇੰਗ ਉਹਨਾਂ ਦੀ ਬਹੁਤ ਜ਼ਿਆਦਾ ਵੱਧ ਗਈ ਹੈ। ਇੱਕ ਰਿਪੋਰਟਰ ਨੇ Sidhu ਬਾਈ ਨੂੰ ਇੱਕ ਸਵਾਲ ਕੀਤਾ ਸੀ ਤੇ Sidhu ਬਾਈ ਨੇ ਬਹੁਤ ਹੀ ਵਧੀਆ ਜਵਾਬ ਦਿੱਤਾ ਉਸ ਰਿਪੋਰਟਰ ਨੂੰ। ਸੁਣੋ Sidhu ਬਾਈ ਦੀ ਇਹ ਪੂਰੀ ਗੱਲ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਜੀ।
ਅੱਜ ਦੇ ਰਾਜੇ ਵਾਲੀ ਫੀਲਿੰਗ ਪ੍ਰੋਪਰ ਹੈ।
ਦੇਖੋ ਜੀ, ਹਰੇਕ ਇਨਸਾਨ ਦੁਨੀਆ ਤੇ ਆਉਂਦਾ ਹੈ ਤਾਂ ਮੈਂ ਉਹਨੂੰ ਸਮਝਦਾ ਵੀ ਉਹ ਆਪਣੀ ਜ਼ਿੰਦਗੀ ਦਾ ਰਾਜਾ ਹੈ, ਚਾਹੇ ਲੋਕ ਉਹਨੂੰ ਮੰਨਣ ਚਾਹੇ ਨਾ ਮੰਨਣ। ਤੇ ਲੋਕਾਂ ਦਾ ਮੰਨਣਾ ਨਾ ਮੰਨਣਾ ਮੈਟਰ ਨਹੀਂ ਕਰਦਾ। ਹਰੇਕ ਬੰਦੇ ਨੂੰ ਆਪਣੇ ਅੰਦਰੋਂ ਹੀ ਫੀਲਿੰਗ ਹੋਣੀ ਚਾਹੀਦੀ ਹੈ ਵੀ ਮੈਂ ਰਾਜਾ।